ਦੇਖੋ, ਇੱਕ ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਐਸੀ ਸ਼ਖਸੀਅਤ ਸੀ ਜਿਨ੍ਹਾਂ ਨੂੰ ਪੰਜਾਬ ਦੀ ਸੂਬੇ ਦੇ ਵਿੱਚ ਜਾਂ ਪੰਜਾਬ ਦੇ ਸਿਆਸੀ ਅਦਾਰੇ ਦੇ ਵਿੱਚ ਕਦੀ ਭੁਲਾਇਆ ਨਹੀਂ ਜਾ ਸਕਦਾਗਾ ਔਰ ਉਹਨਾਂ ਦੀ ਬੜੀ ਕੰਟਰੀਬਿਊਸ਼ਨ ਹੈ। ਮੇਰਾ ਇਸ ਪਰਿਵਾਰ ਦੇ ਨਾਲ ਔਰ ਪਰਸਨਲੀ ਢੀਂਡਸਾ ਸਾਹਿਬ ਨਾਲ ਪੰਤਾਲੀ ਤੋਂ ਸੰਤਾਲੀ ਸਾਲ ਦਾ ਆਪਣਾ ਉਹਨਾਂ ਦਾ ਮੇਰਾ ਵਾਹ ਰਿਹਾ ਹੈ, ਕਿਉਂਕਿ ਉਹ ਵੀ ਸਪੋਰਟਸ ਸੀਗੇ ਔਰ ਜਦੋਂ ਮੈਂ ਐਕਟਿਵ ਸਪੋਰਟਸਮੈਨ ਹੁੰਦਾ ਸੀਗਾ, ਮੈਨੂੰ ਯਾਦ ਹੈ ਕਿ ਮੈਂ ਉੱਨੀ ਸੌ ਅਠੱਤਰ ਏਸ਼ੀਅਨ ਗੇਮਸ ਤੋਂ ਜਦੋਂ ਵਾਪਸ ਆਇਆ, ਅਸੀਂ ਮੈਡਲ ਜਿੱਤੇ, ਤਾਂ ਉਹਨਾਂ ਨੇ ਮੈਨੂੰ, I was in the first batch ਕਿ ਜਦੋਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਜਿਹੜਾ ਉਹ ਮੈਨੂੰ ਉਹਨਾਂ ਨੇ ਦਿੱਤਾ ਔਰ ਇੱਕ ਫੰਕਸ਼ਨ ਕੀਤਾ। ਉਦੋਂ ਇਹਨਾਂ ਦੀ ਸਰਕਾਰ ਸੀ ਔਰ ਢੀਂਡਸਾ ਸਾਹਿਬ ਦੂਸਰੀ ਵਾਰੀ ਉਹਦੇ ਵਿੱਚ ਐਮ ਐਲ ਏ ਬਤੌਰ ਮੰਤਰੀ ਜਿਹੜੇ ਨੇ ਉਹ ਉਹਦੇ ਵਿੱਚ ਸ਼ਾਮਲ ਸੀਗੇ। ਉਸ ਤੋਂ ਇਲਾਵਾ ਸੈਂਟਰ ਦੇ ਵਿੱਚ ਉਹਨਾਂ ਨੇ ਬੜੀ ਕੰਟਰੀਬਿਊਸ਼ਨ ਕੀਤੀ, ਸਾਡੇ ਫਰਟੀਲਾਈਜ਼ਰ ਮਿਨਿਸਟਰ ਰਹੇ, ਸਪੋਰਟਸ ਮਿਨਿਸਟਰ ਰਹੇ ਔਰ ਰਾਜ ਸਭਾ ਦੇ ਵਿੱਚ ਹਮੇਸ਼ਾ ਉਹਨਾਂ ਨੇ ਪੰਜਾਬ ਦੇ ਬਾਰੇ ਗੱਲ ਕੀਤੀ। ਔਰ ਇੱਕ ਚੀਜ਼ ਦੀ ਮੈਨੂੰ ਜਿਹੜੀ ਕਿ ਮੈਂ ਸਾਰਿਆਂ ਦੇ ਸਾਹਮਣੇ ਗੱਲ ਕਰਾਂਗਾ ਕਿ ਉਹ ਸਿਆਸੀ ਗਲਿਆਰਿਆਂ ਦੇ ਵਿੱਚ ਔਰ ਸਿਆਸੀ ਗੱਲ ਕਰਨ ਲੱਗਿਆਂ ਕੋਈ ਇਨਮਿਨ ਨਹੀਂ ਸੀ ਕਰਦੇ ਗੇ, ਸਟ੍ਰੇਟ ਫਾਰਵਰਡ ਮੈਨ, ਕਿ ਜਿਹੜੀ ਗੱਲ ਉਹਨਾਂ ਨੇ ਬਾਦਲ ਸਾਹਿਬ ਨੂੰ ਵੀ ਕਹਿ ਦੇਣੀ ਹੈ ਨਾ, ਉਹ ਫਿਰ ਕਹਿ ਦੇਣੀ ਹੈ, ਚਾਹੇ ਉਹਨਾਂ ਨੂੰ ਚੰਗੀ ਲੱਗੇ ਚਾਹੇ ਨਾ ਲੱਗੇ, but he was a very frank man. ਅੱਜ ਅਸੀਂ ਉਹਨਾਂ ਦੇ ਨਿਵਾਸ ਸਥਾਨ ਤੇ ਮੈਂ ਉਹਨਾਂ ਦੇ ਬੇਟੇ ਨੂੰ ਮਿਲਿਆ, ਜਿਹੜਾ ਕਿ ਸਾਡੇ ਨਾਲ ਐਮ ਐਲ ਏ ਵੀ ਰਹੇ ਨੇ ਪਹਿਲਾਂ, ਔਰ ਸਾਨੂੰ ਇਸ ਚੀਜ਼ ਦਾ ਅੱਜ ਬੜਾ ਅਫਸੋਸ ਹੈ ਕਿ ਉਹਨਾਂ ਦੇ ਚਲੇ ਜਾਣ ਦੇ ਨਾਲ ਬਹੁਤ ਵੱਡਾ ਇੱਕ ਜਿਹੜਾ ਗੈਪ ਕ੍ਰੀਏਟ ਹੋਇਆ, ਇੱਕ ਵੈਕਿਊਮ ਕ੍ਰੀਏਟ ਹੋਇਆ ਪੰਜਾਬ ਦੀ ਸਿਆਸਤ ਦੇ ਵਿੱਚ। ਔਰ ਸੱਚੇ ਪਾਤਸ਼ਾਹ ਅੱਗੇ ਦੁਆ ਹੈ ਕਿ ਅਰਦਾਸ ਹੈ ਕਿ ਉਹ ਆਪਣੇ ਚਰਨਾਂ 'ਚ ਉਹਨਾਂ ਦੀ ਪਵਿੱਤਰ ਰੂਹ ਨੂੰ ਨਿਵਾਸ ਬਖਸ਼ਿਸ਼ ਕਰਨ। ਸੋ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਨੇ ਜਾਂ ਜੋ ਉਹਨਾਂ ਦਾ ਸਿਆਸੀ ਉਹਨਾਂ ਦਾ ਇੱਕ ਕਰੈਕਟਰ ਐਸਾ ਬਣ ਗਿਆ ਸੀਗਾ ਕਿ ਜਿਹੜਾ ਹਮੇਸ਼ਾ ਐਪਰੀਸ਼ੀਏਟ ਨਾ ਕਿ ਸਿਰਫ ਪੰਜਾਬ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਏਗਾ। सरदार Sukhdev Singh Dhindsa जी का जो निधन हुआ है कल, आज मैं उनके निवास स्थान से उनके बेटे के साथ, परमिंदर ढींडसा जी के साथ अफसोस करने आया हूँ। उनके दर्शन किए हैं, उनकी बॉडी अंदर पड़ी है, लेकिन उनके जाने से एक बहुत बड़ा वैक्यूम, एक बहुत बड़ी कमी पंजाब की सियासत में पैदा हुई है। और वो एक ऐसे सियासी इंसान थे कि जो अपनी बात रखने में कभी संकोच नहीं करते थे।
चाहे उन्होंने प्रधानमंत्री जी से बात करनी या बादल साहब के एक वक्त पे बहुत वो करीब थे, लेकिन बादल साहब को भी जब वो बात करते थे तो वो अपना जो दृष्टिकोण है या जो उनका अपना सोच है पंजाब के बारे में, हमेशा वो बिल्कुल सामने रख देते थे, चाहे किसी को अच्छी बात लगे या ना लगे। और वो एक खेल मंत्री के रूप में मेरे साथ उनका बहुत पैंतालीस साल का आपस में भाईचारा था। मेरे से उम्र में तो बहुत बड़े थे, हम उनकी इज्जत करते थे। लेकिन सबसे पहले जब मैं उन्नीस सौ अठहत्तर एशियन गेम से आया, मेरी वो यादें तरोताज़ा हो रही हैं कि उन्होंने आते ही मेरे को महाराजा रंजीत सिंह अवार्ड दिया। वो तब खेल मंत्री थे, बादल साहब की गवर्नमेंट थी और दूसरी दफ़ा वो एम एल ए बन के आए थे। तो उनकी बहुत सी कंट्रीब्यूशन है, ना कि सिर्फ पंजाब की पॉलिटिक्स में, मैं कहूँगा सारी हिंदुस्तान की पॉलिटिक्स में, क्योंकि वो केंद्रीय मंत्री भी रहे हैं, राज्यसभा के मेंबर बड़े साल रहे हैं, लोकसभा के मेंबर रहे हैं। तो बहुत सी उनकी कंट्रीब्यूशन है, आज जो हम उन सबको मिस कर रहे हैं। और भगवान के आगे, गुरु महाराज के आगे अरदास करते हैं कि परमात्मा उनकी अपनी पवित्र रूह को अपने चरणों में निवास बख्शिश करें और पीछे परिवार पे अपना हाथ रखें।